ਜਦੋਂ ਵੀ ਕੋਈ ਪੁੱਛਦਾ ਹੈ ਕਿ ਤੂੰ ਸੱਚਾ ਪਿਆਰ ਕਿਹਨੂੰ ਕਰਦਾ ਹੈ, ਤੇ ਮੇਰੇ ਦਿਲ ਵਿੱਚ ਇੱਕੋ ਹੀ ਆਵਾਜ਼ ਆਉਂਦੀ ਹੈ। ਦੱਸਾਂ ਕਿਹੜੀ? ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਮੇਰੀ ਜ਼ਿੰਦਗੀ ਨੂੰ ਭਾਗ ਲਾਏ ਨੇ।
ਚੁਪਹਿਰਾ ਸਾਹਿਬ ਕਰਨ ਵਾਲਿਓ, ਜਦੋਂ ਵੀ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਜਾਓ ਨਾ, ਤਾਂ ਇਹ ਵਿਚਾਰ ਲੈ ਕੇ ਜਾਇਓ।
ਬਾਬਾ ਦੀਪ ਸਿੰਘ ਜੀ, ਜੇ ਤੁਹਾਡੀ ਨਜ਼ਰ ਹੈ ਤੇ ਹਰ ਥਾਂ ਸਾਡੀ ਕਦਰ ਹੈ।
ਬਾਬਾ ਦੀਪ ਸਿੰਘ ਜੀ, ਜੇ ਤੁਸੀਂ ਸਾਡੇ ਵੱਲ ਹੋ ਤਾਂ ਹਰ ਮੁਸ਼ਕਿਲ ਦਾ ਹੱਲ ਹੈ।
ਬਾਬਾ ਦੀਪ ਸਿੰਘ ਜੀ, ਜੇ ਤੁਸੀਂ ਸਾਡੇ ਨਾਲ ਹੋ ਤਾਂ ਹਰ ਚੀਜ਼ ਬੇਮਿਸਾਲ ਆ।
ਬਾਬਾ ਦੀਪ ਸਿੰਘ ਜੀ, ਜੇਕਰ ਤੁਹਾਡਾ ਹੱਥ ਹੈ ਤੇ ਸਭ ਕੁਝ ਸਾਡੇ ਵੱਸ ਹੈ।
ਬਾਬਾ ਦੀਪ ਸਿੰਘ ਜੀ, ਜੇਕਰ ਤੁਹਾਡੀ ਓਟ ਹੈ ਤੇ ਕਿਸੇ ਚੀਜ਼ ਦੀ ਨਹੀਂ ਤੋਟ ਹੈ।
ਤੇ ਜੇਕਰ ਤੁਹਾਡੇ ਚੁਪਹਿਰੇ ਸਾਹਿਬ ਦਾ ਪਰਉਪਕਾਰ ਹੈ ਤਾਂ ਸਾਡੀ ਜ਼ਿੰਦਗੀ ਦਾ ਉਧਾਰ ਹੈ। ਸਾਡੇ ਰਸਤੇ ਵਿੱਚ ਕੰਡੇ ਤਾਂ ਬਥੇਰਿਆਂ ਨੇ ਖਿਲਾਰੇ ਸੀ।
ਸਾਡੇ ਰਸਤੇ ਵਿੱਚ ਕੰਡੇ ਤਾਂ ਬਥੇਰਿਆਂ ਨੇ ਖਿਲਾਰੇ ਸੀ।
ਪਰ ਦਾਤੇ ਦੀ ਕਿਰਪਾ ਦੇ ਨਾਲ ਕੰਡਿਆਂ ਦੇ ਵੀ ਫੁੱਲ ਬਣ ਗਏ।
ਉਹ ਮਾੜੀ ਸੋਚ ਵਾਲਿਆਂ ਦਾ ਵੀ ਧੰਨਵਾਦ ਕਰਿਆ ਕਰੋ।
ਮਾੜੀ ਸੋਚ ਵਾਲਿਆਂ ਦਾ ਵੀ ਧੰਨਵਾਦ ਕਰਿਆ ਕਰੋ।
ਤੇ ਫੈਸਲਾ ਆਪਣੇ ਬਾਬਾ ਦੀਪ ਸਿੰਘ ਜੀ ਤੇ ਛੱਡਿਆ ਕਰੋ। ਮੈਨੂੰ ਕਹਿੰਦੇ ਕਿ ਤੂੰ ਉਹਨਾਂ ਨੂੰ ਜਵਾਬ ਨਹੀਂ ਦਿੰਦਾ ਜੋ ਤੈਨੂੰ ਪਿੱਠ ਪਿੱਛੇ ਗਾਲਾਂ, ਮਜ਼ਾਕ ਤੇ ਮਾੜਾ ਬੋਲਦੇ ਨੇ। ਉਹ ਮੈਂ ਕਿਹਾ, ਮੈਂ ਬਾਬਾ ਦੀਪ ਸਿੰਘ ਜੀ ਦਾ ਬੱਚਾ ਹਾਂ, ਮੇਰਾ ਜਵਾਬ ਮੇਰਾ ਖੰਡੇ ਵਾਲਾ ਬਾਪੂ ਹੀ ਦਿੰਦਾ। ਜਦੋਂ ਉਹ ਮੇਰੇ ਜਵਾਬ ਦਿੰਦਾ ਤੇ ਫਿਰ ਮੈਨੂੰ ਜਵਾਬ ਦੇਣ ਦੀ ਲੋੜ ਕੀ ਆ?
ਖੁਸ਼ੀਆਂ ਵੰਡੋਗੇ ਤੇ ਖੁਸ਼ੀਆਂ ਹੀ ਆਉਣਗੀਆਂ।
ਕਿਸੇ ਦੀ ਜ਼ਿੰਦਗੀ 'ਚ ਅੱਗ ਲਾਵਾਂਗੇ ਤਾਂ ਆਪਣੀ ਜ਼ਿੰਦਗੀ 'ਚ ਵੀ ਅੱਗ ਲੱਗੇਗੀ, ਕੋਈ ਬਚਾ ਨਹੀਂ ਸਕਦਾ।
ਜੋ ਚਾਹੁੰਦੇ ਹੋ ਸਾਨੂੰ ਮਿਲ ਜਾਵੇ, ਉਹ ਵੰਡਣਾ ਸ਼ੁਰੂ ਕਰ ਦਿਓ।
ਭਾਈ ਗੁਰਦਾਸ ਜੀ ਲਿਖਦੇ ਨੇ, ਦਿੱਤਾ ਲਈਏ ਆਪਣਾ, ਅਣਦਿੱਤਾ ਕਛ ਹੱਥ ਨਾ ਆਵੇ।
ਸਾਨੂੰ ਜੋ ਕੁਝ ਮਿਲ ਰਿਹਾ, ਉਹ ਆਪਣਾ ਹੀ ਦਿੱਤਾ ਹੋਇਆ ਹੈ, ਅਣਦਿੱਤਾ ਕੁਝ ਵੀ ਨਹੀਂ ਹੈ।
ਇਹ ਨਾ ਸੋਚਿਓ ਕਿ ਤੇਰੀ ਜ਼ਿੰਦਗੀ 'ਚ ਹਾਸੇ ਆ ਤੇ ਹਾਸੇ ਹੀ ਵੰਡੇ ਹੋਣਗੇ।
ਜੇ ਰੋ ਰਹੇ ਹੋ ਤਾਂ ਕਿਸੇ ਨੂੰ ਰਵਾਇਆ ਹੋਵੇਗਾ।
ਜੇ ਇਹ ਗੱਲ ਸਮਝ ਗਏ ਹੋ ਤਾਂ ਆਪਣੀ ਜ਼ਿੰਦਗੀ 'ਚ ਇਹ ਗੱਲਾਂ ਤੇ ਅਮਲ ਜ਼ਰੂਰ ਕਰਿਓ, ਦੁੱਖ ਜ਼ਰੂਰ ਦੂਰ ਹੋ ਜਾਣਗੇ। ਲੋਕ 24 ਘੰਟੇ ਤੁਹਾਨੂੰ ਦੁੱਖ ਦੇਣ ਲਈ, ਨਿੰਦਣ ਲਈ, ਪਰੇਸ਼ਾਨ ਕਰਨ ਲਈ ਤਿਆਰ ਬਰ ਤਿਆਰ ਹੀ ਰਹਿੰਦੇ ਨੇ। ਪਰ ਜਿਹੜੇ ਆਪਣੇ ਅੰਦਰ ਦੇ ਦੁੱਖਾਂ ਦੀਆਂ ਗੰਢਾਂ ਖੋਲ੍ਹ ਕੇ ਆਪਣੇ ਪੀੜਾਂ ਦੀ ਦਾਸਤਾਨ ਅਕਾਲ ਪੁਰਖ ਵਾਹਿਗੁਰੂ ਅੱਗੇ ਫਰੋਲਦੇ ਰਹਿੰਦੇ ਨੇ, ਫਿਰ ਪਰੇਸ਼ਾਨ ਕਰਨ ਵਾਲਿਆਂ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਸੋਟੀ ਅੱਗੇ ਲੇਖੇ ਦੇਣੇ ਪੈਂਦੇ ਜੇ। ਕਿਉਂਕਿ ਜਿਹੜੇ ਆਪਣੇ ਰੂਹ ਤੋਂ, ਜੀਭ ਤੋਂ ਉਸ ਨਿਰੰਕਾਰ ਦਾ ਜਪਜੀ ਸਾਹਿਬ ਪੜ੍ਹ ਰਿਹਾ ਹੈ, ਉਸ ਦੇ ਖਿਲਾਫ ਬਿਨ ਮਤਲਬ ਦਾ ਮਾੜਾ ਬੋਲਣ ਵਾਲਿਆਂ ਜੀਭਾਂ ਨੂੰ ਵਾਹਿਗੁਰੂ ਇੱਕ ਦਿਨ ਖਿੱਚ ਕੇ ਰੱਖ ਦਿੰਦਾ ਜੀ।